ਹੋਇਆ ਵਾ, ਉਹਦੇ ਬਾਬਤ ਨਾ ਅੱਜ ਮੈਂ ਸੋਸ਼ਲ ਮੀਡੀਆ ਉੱਤੇ ਹੀ, ਯੂਟਿਊਬ ਉੱਤੇ ਹੀ ਇੱਕ ਮੈਂ ਲਾਈਵ ਡਿਬੇਟ ਦੇਖ ਰਿਹਾ ਸੀ, ਜਿਹਦੇ ਵਿੱਚ ਇਸੇ ਗੱਲ ਉੱਤੇ ਡਿਬੇਟ ਹੋ ਰਹੀ ਸੀ ਵੀ ਜਿਹੜੀ ਕੰਚਨਾ ਕੁਮਾਰੀ ਆ, ਇਹਦਾ ਜਿਹੜਾ ਕਤਲ ਹੋਇਆ ਵਾ, ਉਹ ਜਾਇਜ਼ ਆ ਕਿ ਜਾਂ ਨਜਾਇਜ਼ ਆ। ਕਤਲ ਤੇ ਚਲੋ ਕੋਈ ਵੀ ਹੋਵੇ, ਨਜਾਇਜ਼ ਹੀ ਹੁੰਦਾ, ਜਾਇਜ਼ ਤਾਂ ਕੋਈ ਵੀ ਨਹੀਂ ਹੁੰਦਾ। ਇਸ ਗੱਲ ਦੇ ਪੱਖ ਵਿੱਚ ਤਾਂ ਨਹੀਂ ਹੈ ਕਿ ਕਤਲ ਹੋਣਾ ਚਾਹੀਦਾ ਹੈ। ਪਰ ਇਹਦੇ ਵਿੱਚ ਉਹ ਕਹਿੰਦੇ ਦੋਸ਼ੀ ਉਹ ਇੱਕ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੀ ਸਾਬਤ ਕਰੀ ਜਾਵੇ, ਦੂਜਾ ਗਲਤ। ਅਸਲ 'ਚ ਦੋਸ਼ੀ ਕੌਣ ਹੈ? ਦੋਸ਼ੀ ਉਹ ਹੈ ਜਿਹੜੇ ਵੀਡੀਓ ਬਣਾ ਰਹੇ ਆ, ਦੂਸਰੇ ਦੋਸ਼ੀ ਉਹ ਨੇ ਜਿਹੜੇ ਦੇਖ ਰਹੇ ਆ। ਦੋਵੇਂ ਹੀ ਦੋਸ਼ੀ ਨੇ। ਕੋਈ ਬੰਦਾ ਕਿੱਡੀ ਵੀ ਚੰਗੀ ਵੀਡੀਓ ਬਣਾ ਕੇ ਤੁਸੀਂ ਇੰਟਰਨੈਟ ਦੇ ਉੱਤੇ ਅਪਲੋਡ ਕਰੋ, ਬਹੁਤ ਘੱਟ ਲੋਕ ਦੇਖਦੇ ਆ ਉਹਨੂੰ। ਪਰ ਜੇ ਉੱਥੇ ਹੀ ਤੁਸੀਂ ਦੂਜੇ ਬੰਨੇ ਕੋਈ ਐਸੀ ਵੀਡੀਓ ਸਾਹਮਣੇ ਆ ਜਾਵੇ ਜਿਹਦੇ 'ਚ ਕੋਈ ਅਸ਼ਲੀਲਤਾ ਹੋਵੇ, ਤੇ ਉਹਦੇ ਬਾਬਤ ਫਿਰ ਤੁਹਾਨੂੰ ਪਤਾ ਵਿਊ ਜਿਹੜੇ ਆ ਉਹ ਮਿਲੀਅਨ ਵਿੱਚ, ਲੱਖਾਂ 'ਚ ਜਿਹੜੇ ਆ ਉਹ ਆ ਜਾਂਦੇ ਆ। ਤੇ ਫਿਰ ਉਹ ਜਿਹੜੇ ਵੀਡੀਓ ਬਣਾਉਣ ਵਾਲੇ ਹੁੰਦੇ, ਫਿਰ ਉਹ ਅਗਲੇ ਕਹਿੰਦੇ ਕਿ ਚੰਗੀਆਂ ਚੀਜ਼ਾਂ ਪਰੋਸਣ ਦੀ ਜਗ੍ਹਾ ਫਿਰ ਇਹੋ ਜਿਹਾ ਗੰਦ ਪਰੋਸੋ, ਨਾਲੇ ਤੇ ਚਾਰ ਫੋਲੋਵਰ ਵੱਧ ਜਾਣਗੇ ਤੇ ਨਾਲੇ ਵਿਊ ਆ ਜਾਣਗੇ, ਨਾਲੇ ਪੈਸੇ ਚਾਰ ਬਣ ਜਾਣਗੇ। ਕਿਉਂਕਿ ਇਹਨਾਂ ਦੇ ਮਿਲੀਅਨ ਵਿਊ ਆਉਂਦੇ ਆ, ਮਿਲੀਅਨ ਵਿਊਆਂ ਤੇ ਫਿਰ ਤੁਹਾਨੂੰ ਪਤਾ ਯੂਟਿਊਬ, ਫੇਸਬੁੱਕ ਲੱਖਾਂ ਰੁਪਈਆ ਦਿੰਦਾ ਆ ਤੇ ਅਗਲਿਆਂ ਨੂੰ ਪੈਸਿਆਂ ਦਾ ਲਾਲਚ ਵੀ ਹੁੰਦਾ। ਜੇ ਚੰਗੀਆਂ ਵੀਡੀਓ ਦੇਖ ਕੇ ਅਸੀਂ ਚੰਗੀਆਂ ਚੀਜ਼ਾਂ ਨੂੰ ਸ਼ੇਅਰ ਕਰੀਏ, ਚੰਗੀਆਂ ਚੀਜ਼ਾਂ ਦੇਖੀਏ, ਮਾੜੀ ਚੀਜ਼ ਕੋਈ ਵੀਡੀਓ ਤੁਹਾਡੇ ਸਾਹਮਣੇ ਆਉਂਦੀ ਹੈ, ਤੁਸੀਂ ਉਸ ਵੀਡੀਓ ਤੇ ਰਿਪੋਰਟ ਵੀ ਮਾਰ ਦਿਓ ਅਕਾਊਂਟ ਉੱਤੇ, ਉਹ ਅਕਾਊਂਟ ਬੰਦ ਹੋਣੇ ਸ਼ੁਰੂ ਹੋ ਜਾਣਗੇ ਤੇ ਉਹ ਐਟੋਮੈਟਿਕ ਹੀ ਜਿਹੜੇ ਉਹਨਾਂ ਨੂੰ ਪਤਾ ਲੱਗ ਜੂਗਾ ਕਿ ਜਿਹੜੇ ਹੁਣ ਇਹ ਸਾਡੇ ਵਿਊਵਰਸ ਨੇ, ਜਿਹੜੇ ਵੀਡੀਓ ਦੇਖਣ ਵਾਲੇ ਨੇ, ਉਹ ਸਾਡੀ ਮਾੜੀ ਚੀਜ਼ ਜਿਹੜੀ ਆ, ਮਾੜੀ ਵੀਡੀਓ, ਅਸ਼ਲੀਲ ਵੀਡੀਓ ਨੂੰ ਹੁਣ ਪਸੰਦ ਨਹੀਂ ਕਰਨਗੇ। ਇਹ ਸਾਰਾ ਕੁਝ ਓਨਾ ਚਿਰ ਚੱਲਦਾ ਰਹੇਗਾ ਜਿੰਨਾ ਚਿਰ ਤੱਕ ਦੇਖਣ ਵਾਲੇ ਤੇ ਸੁਣਨ ਵਾਲੇ ਮੌਜੂਦ ਨੇ, ਓਨਾ ਚਿਰ ਬਣਾਉਣ ਵਾਲੇ ਵੀ ਇੱਥੇ ਮੌਜੂਦ ਜਿਹੜੇ ਆ ਉਹ ਹੋਣਗੇ, ਕਿਉਂਕਿ ਬਣਦਾ ਐਸਾ ਕੰਟੈਂਟ ਬਣਦਾ ਹੀ ਰਹਿੰਦਾ ਆ, ਇਹ ਕਦੀ ਬੰਦ ਨਹੀਂ ਹੁੰਦਾ, ਨਾ ਇਹਨੂੰ ਕਦੀ ਕੋਈ ਬੰਦ ਕਰ ਸਕਿਆ ਆ। ਬੜੇ ਸਮੇਂ ਤੋਂ ਬਣਦਾ ਆ ਰਿਹਾ ਆ। ਤੇ ਇੱਦਾਂ ਸੀ ਵੀ ਪਹਿਲਾਂ ਮੋਬਾਇਲ ਨਹੀਂ ਹੈਗੇ, ਪਹਿਲਾਂ VCR ਜਾਂ DVD ਜਾਂ CD ਦੀਆਂ ਕੈਸਟਾਂ। ਹੁਣ ਜਿਹੜਾ ਮੋਬਾਇਲ ਆ ਤੇ ਮੋਬਾਇਲ ਦੇ ਵਿੱਚ ਸ਼ਰੇਆਮ ਸਾਡੇ ਛੋਟੇ ਛੋਟੇ ਬੱਚਿਆਂ ਦੇ ਹੱਥਾਂ 'ਚ ਵੀ ਆ, ਉਹ ਵੀ ਦੇਖਦੇ ਆ, ਜਿਹਦਾ ਨਤੀਜਾ ਜਿਹੜਾ ਉਹ ਬਹੁਤ ਮਾੜਾ ਨਿਕਲਦਾ ਆ। ਤੇ ਗੱਲ ਇੱਦਾਂ ਆ ਵੀ ਹੁਣ ਦੋਸ਼ੀ ਤਾਂ ਦੋਵੇਂ ਨੇ, ਜੇ ਵੀਡੀਓ ਬਣਾਉਣ ਵਾਲਾ ਦੋਸ਼ੀ ਹੈ ਤਾਂ ਦੇਖਣ ਵਾਲਾ ਵੀ ਦੋਸ਼ੀ ਹੈ, ਕਿਉਂਕਿ ਉਹ ਦੇਖ ਕਿਉਂ ਰਿਹਾ? ਇਸ ਕਰਕੇ ਜੇ ਸਮਾਜ ਨੂੰ ਇਸ ਗੱਲ ਦੀ ਸੋਝੀ ਆ ਜਾਵੇ ਕਿ ਭਾਈ ਅਸੀਂ ਆਹ ਜਿਹੜੀ ਵੀਡੀਓ ਮਾੜੀ ਵੀਡੀਓ ਹੈ, ਅਸੀਂ ਨਹੀਂ ਦੇਖਣੀ, ਤਾਂ ਐਟੋਮੈਟਿਕ ਹੀ ਬਣਾਉਣ ਵਾਲਿਆਂ ਦੇ ਜਿਹੜੇ ਆ ਉਹ ਹੱਥ ਵੀ ਇਹਨਾਂ ਚੀਜ਼ਾਂ ਤੋਂ ਪਿਛਾਂਹ ਹਟ ਜਾਣਗੇ। ਉਹ ਕੈਮਰੇ ਮੂਹਰੇ ਆਪਣੇ ਕੱਪੜੇ ਲਾਹੁਣ ਦੇ ਲਈ ਉਹਨਾਂ ਨੂੰ ਲੋੜ ਹੀ ਨਹੀਂ ਪਊਗੀ, ਕਿਉਂਕਿ ਉਹ ਚੰਗੀਆਂ ਵੀਡੀਓ ਬਣਾਉਣਗੇ। ਤੇ ਬਾਕੀ ਗੱਲ ਇੱਦਾਂ ਵੀ ਅਸੀਂ ਆਪਣੇ ਆਪ ਨੂੰ ਵੀ ਸੁਧਾਰੀਏ। ਮੇਰਾ ਸੁਧਰਨਾ ਹੀ ਸਮਾਜ ਦਾ ਸੁਧਰਨਾ ਹੈ। ਸਮਾਜ ਦਾ ਸੁਧਾਰਿਆਂ ਸਮਾਜ ਨਹੀਂ ਸੁਧਰਦਾ ਹੁੰਦਾ। ਆਪਣੇ ਆਪ ਨੂੰ ਸੁਧਾਰਨ ਦੇ ਨਾਲ ਜਿਹੜਾ ਆ ਉਹ ਸਮਾਜ ਸੁਧਰਦਾ ਹੁੰਦਾ ਆ। ਜਦੋਂ ਤੁਸੀਂ ਸਮਾਜ ਸੁਧਾਰਨ ਵਾਸਤੇ ਤੁਰ ਪਓਗੇ ਨਾ, ਤੁਸੀਂ ਕਦੀ ਵੀ ਸਮਾਜ ਨੂੰ ਸੁਧਾਰ ਨਹੀਂ ਸਕਦੇ। ਤੁਸੀਂ ਆਪਣੇ ਆਪ ਨੂੰ ਸੁਧਾਰਨਾ ਹੈ। ਜੇ ਮੈਂ ਆਪਣੇ ਆਪ ਨੂੰ ਸੁਧਾਰ ਲਿਆ ਨਾ, ਤਾਂ ਸਮਝ ਲਓ ਸਮਾਜ ਸੁਧਰ ਗਿਆ। ਜੇ ਇਹੀ ਗੱਲ ਹਰੇਕ ਬੰਦਾ ਸੋਚੇ ਵੀ ਮੈਂ ਆਪਣੇ ਆਪ ਨੂੰ ਸੁਧਾਰਨਾ ਆ, ਤਾਂ ਸਮਾਜ ਆਪਣੇ ਆਪ ਸੁਧਰ ਜਾਊਗਾ। ਜਦੋਂ ਅਸੀਂ ਆਪਣੇ ਆਪ ਨੂੰ ਸਮਝਾਉਣ ਜਾਂ ਸੁਧਾਰਨ ਦੀ ਬਜਾਏ ਸਮਾਜ ਸੁਧਾਰਨ ਦੀਆਂ ਗੱਲਾਂ ਕਰਦੇ ਹਾਂ, ਤੇ ਫਿਰ ਉੱਥੇ ਜਿਹੜੀਆਂ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਵਾ ਵੀ, ਕਿਉਂਕਿ ਸਮਾਜ ਜਿਹੜਾ ਆ ਕਦੀ ਵੀ ਤੁਹਾਡੇ ਕਹਿਣ 'ਤੇ ਜਾਂ ਮੇਰੇ ਕਹਿਣ 'ਤੇ ਨਹੀਂ ਸੁਧਰਦਾ ਹੁੰਦਾ। ਤੁਹਾਡੇ ਜਾਂ ਮੇਰੇ ਕਹਿਣ ਉੱਤੇ ਤੁਸੀਂ ਜਾਂ ਮੈਂ ਹੀ ਸੁਧਰ ਸਕਦੇ ਹਾਂ। ਇਸ ਲਈ ਆਪਣੇ ਆਪ ਨੂੰ ਸੁਧਾਰੀਏ, ਸਮਾਜ ਆਪਣੇ ਆਪ ਸੁਧਰਦਾ ਜਾਊਗਾ। ਇੱਕ ਇੱਕ ਬੰਦਾ ਅਗਰ ਇਹ ਹੀਲਾ ਕਰ ਲਵੇ ਕਿ ਮੈਂ ਆਪਣੇ ਆਪ ਨੂੰ ਸੁਧਾਰਨਾ ਹੈ, ਜਿਹੜੀਆਂ ਗਲਤ ਚੀਜ਼ਾਂ ਆ ਉਹਨਾਂ ਤੋਂ ਆਪਣੇ ਆਪ ਨੂੰ ਪਾਸੇ ਕਰਨਾ ਹੈ, ਤਾਂ ਐਟੋਮੈਟਿਕਲੀ ਜਿਹੜਾ ਹੈ ਸਮਾਜ ਸਹੀ ਸੇਧ ਵੱਲ, ਇੱਕ ਸਹੀ ਯੁੱਗ ਵੱਲ ਵਧੇਗਾ। ਜੇ ਇਹੀ ਸੋਚਦੇ ਰਹੇ ਕਿ ਦੂਜਾ ਸੁਧਰ ਜਾਏ ਤਾਂ ਮੈਂ ਉੱਥੇ ਹੀ ਖੜ੍ਹਾ ਰਹਾਂ ਚਿੱਕੜ ਦੇ ਵਿੱਚ ਹੀ, ਤਾਂ ਫੇਰ ਨਹੀਂ, ਕਿਉਂਕਿ ਦੂਜਾ ਵੀ ਕਹਿੰਦਾ ਕਿ ਭਾਈ ਤੂੰ ਵੀ ਚਿੱਕੜ 'ਚ ਆ, ਮੈਂ ਵੀ ਚਿੱਕੜ 'ਚ ਆ, ਇੱਥੇ ਖਲੋਤੇ ਰਹਿੰਦੇ ਹਾਂ। ਫਿਰ ਇੱਦਾਂ ਕੋਈ ਕਿਸੇ ਦੇ ਕਹਿਣ 'ਤੇ ਨਹੀਂ ਸੁਧਰਦਾ ਹੁੰਦਾ। ਇਹ ਹੈ ਕਿ ਅੱਗੇ ਤੋਂ ਕੋਈ ਵੀ ਇੱਦਾਂ ਦੀ ਜਿਹੜੀ ਘਟਨਾ, ਦੁਰਘਟਨਾ ਇਹ ਹੋਈ ਹੈ ਜਿਹੜੀ, ਜੋ ਕੰਚਨਾ ਕੁਮਾਰੀ ਦੇ ਨਾਲ ਹੋਇਆ, ਉਹ ਕਿਸੇ ਹੋਰ ਨਾਲ ਨਾ ਹੋਵੇ। ਇਸ ਲਈ ਵੀਡੀਓ ਬਣਾਉਣ ਵਾਲਿਆਂ ਨੂੰ ਤੇ ਵੇਖਣ ਵਾਲਿਆਂ ਨੂੰ ਦੋਹਾਂ ਨੂੰ ਸੁਧਰਨਾ ਪੈਣਾ ਹੈ। ਬਣਾਉਣ ਵਾਲੇ ਵੀ ਆਪਣੇ ਕੰਟੈਂਟ ਵਿੱਚ ਵਲਗਰ ਜਿਹੜਾ ਹੈਗੀ ਆ ਕੰਟੈਂਟ, ਉਹਨੂੰ ਨਾ ਅੱਗੇ ਲੈ ਕੇ ਆਉਣ, ਨਾ ਇਸ ਤਰ੍ਹਾਂ ਕਰਨ ਕਿ ਲੋਕਾਂ ਨੂੰ ਲੱਗੇ ਕਿ ਯਾਰ ਇਹ ਵਲਗਰ ਆ। ਤੇ ਦੇਖਣ ਵਾਲੇ ਵੀ ਜੇ ਕਿਤੇ ਐਸਾ ਕੰਟੈਂਟ ਤੁਹਾਡੇ ਸਾਹਮਣੇ ਆਉਂਦਾ ਆ, ਤਾਂ ਤੁਸੀਂ ਉਹਦੇ 'ਤੇ ਰਿਪੋਰਟ ਮਾਰੋ ਉਹਨੂੰ, ਅਕਾਊਂਟ ਨੂੰ, ਉਹਨੂੰ ਬਲਕਿ ਅੱਗੇ ਸ਼ੇਅਰ ਕਰਨ ਦੀ ਬਜਾਏ ਰਿਪੋਰਟ ਮਾਰ ਕੇ ਇਕੱਲਾ ਇਕੱਲਾ ਬੰਦਾ ਅਗਰ ਇਹ ਜ਼ਿੰਮੇਵਾਰੀ ਸਮਝ ਲਵੇ ਤਾਂ ਇਹ ਜਿਹੜੇ ਪੇਜ ਆ ਐਸੀਆਂ ਵੀਡੀਓ ਬਣਾਉਣ ਵਾਲੇ, ਉਹ ਐਟੋਮੈਟਿਕਲੀ ਜਿਹੜੇ ਆ ਉਹ ਬੰਦ ਹੋ ਜਾਣਗੇ। ਲੋੜ ਹੀ ਨਹੀਂ ਪੈਣੀ ਉਹਨਾਂ ਨੂੰ ਬਹੁਤਾ ਸਮਝਾਉਣ ਦੀ, ਕਹਿਣ ਦੀ ਜਾਂ ਕਿਸੇ ਨੂੰ ਮਾਰਨ ਜਾਂ ਧਮਕੀ ਦੇਣ ਦੀ ਲੋੜ ਹੀ ਨਹੀਂ ਪੈਣੀ। ਤੁਹਾਡੇ ਸਾਹਮਣੇ ਆਉਂਦਾ ਆ, ਤੁਸੀਂ ਉਹਨੂੰ ਰਿਪੋਰਟ ਮਾਰ ਦਿਓ, ਬਸ ਕਹਾਣੀ ਖਤਮ ਆ। ਕਿੰਨੇ ਕੁ ਬਣਾ ਲਏਗਾ? ਜਿੰਨੇ ਵੀ ਅਕਾਊਂਟ ਬਣਾਵੇ ਉਹਦੇ 'ਤੇ ਰਿਪੋਰਟ ਮਾਰੋ। ਜਦੋਂ ਉਹਦਾ ਨਹੀਂ ਚੱਲੇਗਾ, ਉਹ ਐਟੋਮੈਟਿਕਲੀ ਜਿਹੜਾ ਆ ਉਹ ਦੂਜੇ ਬੰਨੇ ਤੁਰੇਗਾ। ਤੇ ਜੇ ਤੁਸੀਂ ਕਿਸੇ ਨੂੰ ਡਰਾਓ ਧਮਕਾਓਗੇ ਤਾਂ ਫਿਰ ਤਾਂ ਤੁਹਾਨੂੰ ਪਤਾ ਹੀ ਆ, ਜਿੰਨਾ ਕਿਸੇ ਨੂੰ ਕਿਸੇ ਕੰਮ ਤੋਂ ਡੱਕੋ, ਅਗਲਾ ਓਨਾ ਹੀ ਭੱਜ ਕੇ ਉਸ ਕੰਮ ਨੂੰ ਕਰਦਾ ਆ, ਕੋਈ ਕਿਸੇ ਦੇ ਕਹਿਣ 'ਤੇ ਰੁਕਦਾ ਨਹੀਂ ਹੁੰਦਾ। ਤੇ ਇੰਨੀਆਂ ਗੱਲਾਂ ਸੀ, ਆਪਣੇ ਆਪ ਨੂੰ ਸੁਧਾਰੀਏ ਤਾਂ ਹੀ ਸਮਾਜ ਜਿਹੜਾ ਆ ਉਹ ਸੁਧਰਦਾ ਹੁੰਦਾ ਆ। ਜੇ ਅਸੀਂ ਆਪਣੇ ਆਪ ਨੂੰ ਸੁਧਾਰ ਨਹੀਂ ਸਕਦੇ ਤਾਂ ਸਮਾਜ ਕਦੀ ਵੀ ਸੁਧਰਦਾ ਨਹੀਂ ਹੁੰਦਾ। ਸਮਾਜ ਇਸੇ, ਕਿਉਂਕਿ ਸਾਨੂੰ ਰਲ ਕੇ, ਸਾਰੇ ਆਪੋ ਆਪਣੇ ਰਲ ਕੇ ਹੀ ਸਮਾਜ ਬਣਦਾ ਆ। ਜੇ ਮੈਂ ਨਹੀਂ ਸੁਧਰ ਸਕਦਾ ਤੇ ਸਮਾਜ ਸੁਧਰ ਜਾਏਗਾ, ਇਹ ਕਲਪਨਾ ਵੀ ਬੜੀ ਗਲਤ ਹੈ। ਤੇ ਇੰਨੀਆਂ ਗੱਲਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।